ਪ੍ਰੋਫੈਸਰ ਮਹਿੰਦਰਪਾਲ ਸਿੰਘ। ਬੋਲੇ ਸੋ ਨਿਹਾਲ।
ਹੁਣ ਮੈਂ
ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਜਿਹੜੇ ਵੀ ਸੰਘਰਸ਼ੀ ਸਿੱਖ ਤੇ ਮੇਰੇ ਹੋਰ ਭਰਾ, ਜਾਟ ਭਰਾ, ਮੁਸਲਮਾਨ ਭਰਾ, ਹਿੰਦੂ ਤੇ ਈਸਾਈ ਭਰਾ ਇੱਥੇ ਪਹੁੰਚੇ ਨੇ ਜਾਂ ਮੀਡੀਆ ਰਾਹੀਂ ਮੈਨੂੰ ਦੇਖ ਰਹੇ ਨੇ, ਇਹ ਇੱਕ ਜੰਗ ਹੈ ਤੇ ਜੰਗ ਦਾ ਐਲਾਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਖੁਦ ਕਰਕੇ ਗਏ ਨੇ। ਉਸ ਜੰਗ 'ਚ ਅਸੀਂ ਸਰਦਾਰ simranjitsinghmann ਦੀ ਅਗਵਾਈ ਦੇ ਵਿੱਚ 40 ਸਾਲ ਦਾ ਸਫ਼ਰ ਹੋਰ 2 ਮਹੀਨਿਆਂ ਬਾਅਦ 6 ਜੂਨ ਨੂੰ, 1 ਮਹੀਨੇ ਬਾਅਦ ਪੂਰਾ ਕਰ ਲੈਣਾ। ਇਸ ਪਦਾਰਥਕ ਯੁੱਗ ਦੇ ਵਿੱਚ 40 ਸਾਲ ਦਾ ਨਿਰਸਵਾਰਥ ਸੰਘਰਸ਼ ਕਰਨ ਦਾ ਜਿਹੜਾ ਪੈਂਡਾ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਤੈਅ ਕੀਤਾ ਹੈ, ਉਹਦੇ ਵਿੱਚ ਅੱਜ ਅੰਤਾਂ ਦੀ ਖੁਸ਼ੀ ਹੋ ਰਹੀ ਹੈ ਕਿ ਸਾਡੀ ਅਗਲੀ ਪੀੜ੍ਹੀ ਜਿਹੜੀ ਅੱਜ ਵੱਡੀ ਗਿਣਤੀ 'ਚ ਮੇਰੇ ਸਾਹਮਣੇ ਖੜੀ ਹੈ ਤੇ ਕੁਝ ਮੇਰੀ ਉਮਰ ਦੇ ਸਾਡੇ ਸਾਥੀ ਭੈਣਾਂ ਭਰਾ ਜੋ ਅੱਜ ਹਾਜ਼ਰ ਹੋ ਕੇ ਅਤੇ ਮੀਡੀਆ ਰਾਹੀਂ ਮੈਨੂੰ ਦੇਖ ਸੁਣ ਰਹੇ ਨੇ, ਉਹ ਇਸ ਗੱਲ ਦੀ ਗਵਾਹੀ ਹੈ ਕਿ ਜਿਹੜਾ ਸੰਘਰਸ਼ ਸਿੱਖਾਂ ਨੇ ਆਪਣੀ ਆਜ਼ਾਦੀ ਦਾ ਆਰੰਭ ਕੀਤਾ ਹੈ, ਉਹ ਅੰਤਮ ਫੈਸਲੇ ਤੱਕ ਜਾਰੀ ਰਹੇਗਾ। ਜਿਹੜੇ ਪੜਾਅ ਟਾਈਮ ਬਾਈ ਟਾਈਮ ਸਾਨੂੰ ਆਉਂਦੇ ਰਹੇ, ਉਹਦੇ ਚ ਅਹਿਮ ਪੜਾਅ ਇਲੈਕਸ਼ਨ ਦਾ ਵੀ ਰਿਹਾ ਤੇ ਹੈ। ਅੱਜ ਜਿਹੜੇ ਕਾਗਜ਼ ਭਰਨ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਮੈਂ ਚੱਲਿਆ, ਉਹਦਾ ਇੱਕੋ ਇੱਕ ਮਕਸਦ ਹੈ ਕਿ ਆਪਣੀ ਨਵੀਂ ਪੀੜ੍ਹੀ ਨੂੰ ਇਹਦੇ ਨਾਲ ਜਾਰੀ ਰੱਖ ਕੇ ਇਸ ਦੁਨੀਆ ਨੂੰ ਅਸੀਂ ਅਲਵਿਦਾ ਕਹਾਂਗੇ। ਤੁਹਾਡੀ ਕਿਰਪਾ ਦੇ ਨਾਲ, ਜਿਹੜੀ ਤੁਹਾਡੀ ਅਰਦਾਸ ਦੇ ਨਾਲ ਅਸੀਂ ਹੁਣ ਤੱਕ ਚੱਲ ਸਕੇ ਹਾਂ, ਉਹਦੇ ਵਿੱਚ ਤੁਹਾਡੇ ਮੌਜੂਦਾ ਦੁੱਖ ਦਰਦ ਵੀ ਸ਼ਾਮਲ ਨੇ।
ਜੇ ਮੈਂ ਕਹਾਂ ਕਿ ਅੰਤਮ ਪੜਾਅ ਪੂਰਾ ਹੋਣ ਤੋਂ ਪਹਿਲਾਂ ਅਸੀਂ ਕੋਈ ਹੋਰ ਗੱਲ ਨਹੀਂ ਕਰਨੀ, ਤਾਂ ਇਹ ਵੀ ਗਲਤ ਹੋਊਗਾ। ਜਿਹੜੇ ਸਾਹ ਅਸੀਂ ਸਾਰੇ ਲੈ ਰਹੇ ਹਾਂ, ਸਾਡੀਆਂ ਲੋੜਾਂ ਵੀ ਹਨ। ਅਸੀਂ ਆਪਣੀਆਂ ਲੋੜਾਂ ਪ੍ਰਤੀ ਜਾਗਰੂਕ ਵੀ ਹਾਂ ਤੇ ਸੰਘਰਸ਼ਮਈ ਵੀ ਹਾਂ। ਸਾਡੀਆਂ ਨਸਲਾਂ ਦੇ ਨਾਲ ਫਸਲਾਂ ਦੀ ਜੰਗ ਵੀ ਜਾਰੀ ਹੈ ਤੇ ਫਸਲਾਂ ਦੇ ਨਾਲ ਨਸਲਾਂ ਦੀ ਜੰਗ ਵੀ ਜਾਰੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਤੋਂ ਬਾਅਦ ਬਾਬਾ ਜੋਗਿੰਦਰ ਸਿੰਘ ਜੀ, ਫਿਰ ਸਰਦਾਰ simranjitsinghmann ਤੇ 2 ਸਾਲ ਪਹਿਲਾਂ ਇੱਕ ਮਹਾਨ ਨੌਜਵਾਨ ਉਸ ਵਾਹਿਗੁਰੂ ਦੀ ਰਹਿਮਤ ਨਾਲ ਆਇਆ ਤੇ ਉਹ ਸੀ ਦੀਪ ਸਿੱਧੂ ਉਰਫ ਸੰਦੀਪ ਸਿੰਘ ਸਿੱਧੂ। ਉਸ ਨੇ ਇਸ ਸੰਘਰਸ਼ ਨੂੰ ਇੱਕ ਨਵੀਂ ਰੂਹ ਬਖਸ਼ੀ ਹੈ ਤੇ ਉਹ ਰੂਹ ਮੇਰੇ ਨੌਜਵਾਨ ਬੱਚਿਆਂ 'ਚ ਅੱਜ ਵੀ ਹੈ। ਜੋ ਗੱਲਾਂ ਦੀਪ ਸਿੱਧੂ ਕਹਿ ਕਰਕੇ ਗਏ ਤੇ ਅੱਜ ਦੁਨੀਆ ਭਰ 'ਚ ਉਹਨਾਂ ਨੂੰ ਸੁਣਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਅਸੀਂ ਆਪਣੇ ਅਮਲ ਵਿੱਚ ਵੀ ਲਿਆ ਰਹੇ ਹਾਂ। ਅੱਜ ਦੀ ਹਕੂਮਤ 1978 ਤੋਂ ਲੈ ਕੇ ਅੱਜ ਤੱਕ ਜੋ ਵੀ ਜ਼ੁਲਮ ਕਰਦੇ ਆ ਰਹੇ ਸੀ, ਉਹ ਹੈ ਇੰਡੀਆ ਦੀ ਡੀਪ ਸਟੇਟ। ਉਸ ਸਟੇਟ ਦੇ ਕਰਿੰਦੇ ਬਾਦਲ, ਕਾਂਗਰਸ, ਭਾਜਪਾ ਤੇ ਹੁਣ ਆਪ ਵੀ ਸ਼ਾਮਲ ਹੋਈ ਹੈ। ਇਹਨਾਂ ਚਾਰੇ ਧਿਰਾਂ ਦੇ ਅਗੇਂਸਟ ਖਾਲਸਾ ਪੰਥ, ਅਸੀਂ ਉਹਦੇ ਨਿਮਾਣੇ ਸਿੱਖ ਹਾਂ, ਬਰਾਬਰ ਖੜਿਆ ਹੈ। ਤੇ ਅੱਜ ਉਹੀ ਗੱਦਾਰ ਲੋਕ ਇੱਕ ਹੋਰ ਆਪਣਾ ਚਿਹਰਾ ਪ੍ਰਗਟ ਕਰ ਗਏ। ਤਾਂ ਮੈਂ ਆਪਣੇ ਨੌਜਵਾਨ ਬੱਚਿਆਂ ਨੂੰ ਕਹਾਂਗਾ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਕੇ ਬਾਦਲਾਂ, ਕਾਂਗਰਸੀਆਂ, ਭਾਜਪਾ ਤੇ ਆਪ ਨੇ ਆਪਣਾ ਚਿਹਰਾ ਹੋਰ ਨੰਗਾ ਕੀਤਾ ਹੈ। ਮੇਰੇ ਨੌਜਵਾਨ ਬੱਚਿਆਂ ਨੂੰ ਬੇਨਤੀ ਹੈ ਕਿ ਅੱਜ 13 ਥਾਂ ਤੇ ਪੰਜਾਬ 'ਚ, ਸਮੁੱਚੇ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਉਮੀਦਵਾਰ ਐਲਾਨੇ ਨੇ, ਜਿਨ੍ਹਾਂ ਚੋਂ ਇੱਕ ਮੈਂ ਆ। ਸਰਦਾਰ simranjitsinghmann ਖੁਦ ਅੱਜ ਕਾਗਜ਼ ਭਰ ਰਹੇ ਨੇ ਸੰਗਰੂਰ ਤੋਂ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਨੇ, ਮਾਤਾ ਜੀ ਨੇ, ਚਾਚਾ ਜੀ ਨੇ 2 ਦਿਨ ਪਹਿਲਾਂ ਕਾਗਜ਼ ਭਰੇ ਨੇ। ਸਰਦਾਰ ਇਮਾਨ ਸਿੰਘ ਮਾਨ ਅੰਮ੍ਰਿਤਸਰ ਤੋਂ ਕਾਗਜ਼ ਭਰੇ ਨੇ। ਹੋਰ ਵੀ ਸਾਰੇ, ਸਰਦਾਰ ਰਛਪਾਲ ਸਿੰਘ ਸੰਧਲਾ ਦਾ ਬੇਟਾ ਸਰਦਾਰ ਅੰਮ੍ਰਿਤਪਾਲ ਸਿੰਘ ਸੰਧਲਾ, ਉਹ ਵੀ ਲੁਧਿਆਣੇ ਤੋਂ ਕਾਗਜ਼ ਭਰਨ ਜਾ ਰਹੇ ਨੇ ਅੱਜ। ਸੋ ਜਿੱਥੇ ਜਿੱਥੇ ਵੀ ਲੱਖਾ ਸਿਧਾਣਾ ਬਠਿੰਡੇ ਤੋਂ ਖੜੇ ਨੇ। ਜਿੱਥੇ ਜਿੱਥੇ ਵੀ ਇਸ ਸੋਚ ਨਾਲ ਸੰਬੰਧਿਤ ਲੋਕ ਖੜੇ ਨੇ, ਅਸੀਂ 84 ਨਹੀਂ ਭੁੱਲ ਸਕਦੇ। ਮੇਰੇ ਨਾਲ ਸਰਦਾਰ ਮਾਨ ਸਿੰਘ ਖੜੇ ਨੇ। ਆ ਸਾਹਮਣੇ ਉਧਰ ਨੂੰ ਬੇਸ਼ੱਕ ਕੈਮਰਾ ਘੁਮਾਓ, ਇਹ ਜਿਹਨੇ ਹੱਥ ਚੁੱਕਿਆ ਹੈ, ਇਹਨਾਂ ਦਾ ਨਾਮ ਸਰਦਾਰ ਮਾਨ ਸਿੰਘ ਹੈ। ਇਹਨਾਂ ਦੇ ਪਿਤਾ ਜੀ ਦਿੱਲੀ ਸਾਡੇ ਕਤਲੇਆਮ ਚੋਂ ਬਚ ਕੇ ਲੁਧਿਆਣੇ ਆਏ। ਇਹ ਉਹਨਾਂ ਦੇ ਬੇਟੇ ਨੇ। ਉਹ ਬਜ਼ੁਰਗ ਹੋ ਗਏ ਨੇ, ਉਹ ਲੁਧਿਆਣੇ ਆਏ। ਸੱਜਣ ਕੁਮਾਰ ਨੂੰ ਜਿਹੜੀ ਅੱਜ ਸਜ਼ਾ ਹੋਈ ਹੈ, ਉਹਦੇ ਮੁੱਖ ਗਵਾਹ ਇਹਨਾਂ ਦੇ ਪਿਤਾ ਜੀ ਸਰਦਾਰ, ਕੀ ਨਾਮ ਹੈ ਜੀ?
ਸੁਰਿੰਦਰ ਸਿੰਘ।
ਸਰਦਾਰ ਸੁਰਿੰਦਰ ਸਿੰਘ ਜੀ, ਸਰਦਾਰ ਮਾਨ ਸਿੰਘ ਜੀ ਦੇ ਪਿਤਾ ਜੀ ਨੇ ਜਿਹੜੀ ਗਵਾਹੀ ਦਿੱਤੀ ਕਿ ਕਾਂਗਰਸ ਦੀ ਹਕੂਮਤ ਨੇ ਜਦੋਂ ਸਿੱਖਾਂ ਨੂੰ ਮਾਰਿਆ, ਕਤਲੇਆਮ ਕੀਤਾ, ਜੈਨੋਸਾਈਡ ਕੀਤਾ, ਤਾਂ ਭਾਈ ਸੁਰਿੰਦਰ ਸਿੰਘ ਜੀ ਨੇ ਸਾਹਮਣੇ ਹੋ ਕੇ ਗਵਾਹੀ ਦਿੱਤੀ, ਜਿਹਦੇ ਕਰਕੇ ਅੱਜ ਸੱਜਣ ਕੁਮਾਰ ਸਲਾਖਾਂ ਪਿੱਛੇ ਹੈ। ਪਰ ਅਸੀਂ ਉਹਦਾ ਸਮੁੱਚਾ ਇਨਸਾਫ ਲੈਣਾ ਹੈ। ਅਸੀਂ ਦਰਬਾਰ ਸਾਹਿਬ ਤੇ ਹਮਲੇ ਦਾ ਇਨਸਾਫ ਲੈਣਾ ਹੈ। ਅਸੀਂ ਆਪਣੇ ਨੌਜਵਾਨਾਂ ਦੇ ਝੂਠੇ ਮੁਕਾਬਲਿਆਂ ਦਾ ਇਨਸਾਫ ਲੈਣਾ ਹੈ। ਅਸੀਂ ਬੇਰੁਜ਼ਗਾਰੀ ਨੂੰ ਉਜਾਗਰ ਕਰਨਾ ਹੈ। ਹੋਰ ਜਿੰਨੀਆਂ ਵੀ ਸਾਡੀਆਂ ਆਰਥਿਕ ਮੰਗਾਂ ਨੇ, ਸਾਰਿਆਂ ਦਾ ਘੋਲ ਅਸੀਂ ਜਾਰੀ ਰੱਖਣਾ ਹੈ। ਇੰਨਾ ਕੁਝ ਕਹਿੰਦਾ ਹੋਇਆ ਮੈਂ ਆਪ ਜੀ ਤੋਂ ਇਜਾਜ਼ਤ ਲੈਣਾ ਕਿ ਆਪ ਜੀ ਹੁਣ ਬੇਸ਼ੱਕ ਆਪਣੇ ਆਪਣੇ ਘਰਾਂ ਨੂੰ ਜਾ ਕੇ ਪਾਰਟੀ ਦਾ ਅਗਲਾ ਕੰਮ ਕਰੋ, ਤਾਂ ਜੋ 30 ਮਈ ਤੱਕ ਜਿੰਨਾ ਵੀ ਵੱਧ ਤੋਂ ਵੱਧ ਪ੍ਰਚਾਰ ਹੋ ਸਕੇ ਓਨਾ ਕਰਨਾ ਹੈ। ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਹਰ ਥਾਂ ਤੇ ਮੈਂ ਨਹੀਂ ਪਹੁੰਚ ਸਕਾਂਗਾ, ਪਰ ਤੁਸੀਂ ਜਿੱਥੇ ਜਿੱਥੇ ਵੀ ਹੋ, ਤੁਸੀਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਹੋ ਤੇ ਅਤਿੰਦਰਪਾਲ ਵੀ ਇਸੇ ਪਟਿਆਲੇ ਤੋਂ ਜਿੱਤਿਆ ਸੀ। ਸਿਰਫ 48 ਘੰਟੇ ਪਹਿਲਾਂ ਇਹ ਮੁਹਿੰਮ ਬਣੀ ਸੀ ਕਿ ਸਾਰੀਆਂ ਤਾਕਤਾਂ ਹਾਰੀਆਂ ਤੇ ਆਹੀ ਸੋਚ ਜਿਹੜੀ ਅੱਜ ਤੁਹਾਡੇ ਕੋਲ ਹੈ, ਉਹ ਜਿੱਤੀ ਸੀ। ਸੋ ਮੇਰੀ ਬੇਨਤੀ ਹੈ ਕਿ ਮੈਂ ਆਪ ਜੀ ਤੋਂ ਇਜਾਜ਼ਤ ਲੈ ਕੇ ਆਪਾਂ ਸਾਰਿਆਂ ਨੇ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਕੋਲ ਅਰਦਾਸ ਬੇਨਤੀਆਂ ਕੀਤੀਆਂ ਨੇ। ਹੁਣ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਕਾਗਜ਼ ਭਰਨ ਦੀ ਪ੍ਰਕਿਰਿਆ ਵਿੱਚ ਕੇਵਲ ਉਮੀਦਵਾਰ ਤੇ 10 ਉਹਦੇ ਸਾਥੀ ਹੀ ਅੰਦਰ ਜਾ ਸਕਦੇ ਨੇ, ਉਹ ਅਸੀਂ ਜਾਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੇ ਕੋਈ ਗੱਲ ਰਹਿ ਗਈ ਹੋਵੇ, ਉਸ ਲਈ ਖਿਮਾ ਜਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।